ਅਹ ਦੱਦੀ ਤਾਲ ਤੱਤਲੀ ਤਾਲ ਤੱਤਲੀ ਤਾਲ ਦੱਦੀ ਤਾਲ।
ਸਤਿ ਸ੍ਰੀ ਅਕਾਲ, ਕਿੱਦਾਂ ਭਾਈ?
ਹਾਂ, ਤੀ ਤੀ ਤਾ ਤੀ ਤਾ ਤੀ ਤਾ।
ਠੀਕ ਹੈ।
ਹਾਂ, ਤੀ ਤਾ। ਤੁੱਤ ਤੁੱਤ ਚਾਹੀਦਾ ਤੁੱਤ।
ਦੁੱਤ ਤੂਤ ਤਾਂ ਬਾਹਰ ਖੜਿਆ ਉਹ ਦਰਖਤ।
ਓ ਓਹੋ, ਤੁੱਤ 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 ਤੁੱਤ।
ਤਾਰਾਂ ਡੋਕੇ।
ਓਹੋ, ਉਹ ਤੁੱਤ ਤੁੱਤ ਤੁੱਤ।
ਅੱਛਾ ਅੱਛਾ, ਛੇੜਦਾ ਛੇੜਦਾ।
ਹਾਂ, ਤੁੱਤ ਤੁੱਤ।
ਦੁੱਧ।
ਹਾਂ, ਤੁੱਤ।
ਹਾਂ, ਅੱਛਾ। ਕਿੰਨ ਕਿੰਨਾ ਚਾਹੀਦਾ?
ਉਹ ਤੁੱਤ ਤੁੱਤ ਚਾਹੀਦਾ। ਆ ਆ ਤੱਤਾ ਤੱਤਾ ਦੇ ਦੇ, ਤੱਤਾਂ ਦਾ।
ਤੱਤਾ ਤੱਤਾ ਤੂੰ ਆਪ ਕਰਨਾ, ਮੈਂ ਥੋੜੀ ਕਰਨਾ।
ਤੱਤਾ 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 ਦਾ।
ਆ ਤੱਤਾ ਤੂੰ ਆਪ ਕਰੇਗਾ।
ਤੱਤਾ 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 ਤੱ- ਤੱਤਾ ਤੱਤਾ।
ਪੰਦਰਾਂ ਰੁਪਏ ਦਾ।
ਓਹੋ, ਤੱਤਾ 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 ਤੱਤਾ।
ਰੁਪਈਏ ਵੀ ਜੋੜ ਲਾ ਲੋੜੇ ਨਾਲ, ਕਹਿੰਦਾ ਤੱਤਾ ਰੁਪਈਏ ਰੁਪਈਏ ਦੇ।
ਤੱਤਾ ਤੱਤਾ, ਇਹ ਦੇਖ, ਤ- ਇੱਕ ਦੋ ਤਿੰਨ ਚਾਰ ਪੰਜ ਤੇ ਸੱਤ ਅੱਠ ਨੌ ਸੱਤ
ਦਸ ਰੁਪਏ ਦਾ ਕਹਿੰਦਾ ਭਾਈ।
ਅੱਛਾ,
ਸੱਤ, ਹਾਂ, ਸੱਤ।
ਔਰ ਰੁਪਈਏ ਨਹੀਂ ਨਾ ਕਹਿੰਦਾ, ਤੱਤਾ ਤੱਤਾ ਕਰੀ ਜਾਂਦਾ।
ਦਸ ਰੁਪਏ ਦਾ ਦੁੱਧ ਉਹ।
ਇਹ ਦਸ ਰੁਪਏ ਦਾ ਦੁੱਧ ਇਕੱਠਾ ਕੀ ਕਰੋਗੇ ਨੇ ਦੁੱਧ ਦਾ?
ਹਾਂ, ਤੱਤ ਤਾਤਲ ਤਾਤਲ ਪੇ ਤਾਤਲ ਪੇ ਤਤ। ਤੱਪੀ ਤੀਨਾ ਤੀਨਾ ਤੀਨਾ।
ਪੀਣਾ ਹੈ?
ਹਾਂ।
ਕਿੰਨੇ ਜਣੇ ਨੇ?
ਕੱਲ ਕੱਲਾ ਕੱਲਾ ਦੀ ਕੱਲਾ ਕੱਲਾ ਹੀ।
ਲੈ ਸੌਂ ਖਾ, ਕੱਲਾ ਪੀ ਜਾਣਾ?
ਕੱਲਾ ਹੀ ਪੀਣਾ। ਹਾਂ, ਕੱਲਾ ਹੀ।
ਇਕੱਠੇ ਹੀ ਪੀ ਜਾਣਾ?
ਕੱਲਾ ਕੱਲਾ ਕੱਤਾ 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 ਹੀ ਪੀ ਲੈਣਾ।
ਕੋਈ ਨਹੀਂ ਵੀਰੇ, ਦਸ ਰੁਪਏ ਦਾ ਦੁੱਧ ਦੇ।
ਕੱਲਾ ਹੀ ਪੀ ਲੈਣਾ।
ਯਾਰ ਕਮਾਲ ਦੀ ਗੱਲ ਆ, ਤੇਰੀ ਸਿਹਤ ਦਿਖਾਈ ਮਾੜੀ ਜਿਹੀ।
ਹਾਂ, ਤੱਤਾ ਦੇ ਤੱਤਾ ਤੱਤਾ ਤੱਤਾ।
ਲੈ ਐਂ ਕਰੇ ਤੇ ਖੋਆ ਮਾਰ ਲਾ ਹੁਣ। ਦਸ ਕੁ ਰੁਪਏ, ਮੇਰੀ ਗੱਲ ਤਾਂ ਸੁਣ ਲੈ, ਖੋਆ ਮਾਰ ਲਈ ਹੁਣ।
ਹਾਂ, ਤੱਤਾ। ਹਾਂ। ਹਾਂ।
ਸਿਆਲ ਆ ਗਈ ਅੱਗੇ।
ਉਹ ਤੋਆ ਤੋਆ ਦਾ ਤੋ ਤੋਆ ਉਹ ਚ ਪ- ਪਾ ਪਾ ਕੇ ਪਾ ਪਾ ਕੇ ਕੁਰ- ਤੁੱਤਰੇ ਨਾਲ ਕਰਾਂਗੇ, ਤੁੱਤਰੇ ਨਾਲ।
ਹਾਂ, ਦੁੱਧ ਤਾਂ ਦੱਸ ਹੀ ਲੱਗੇ ਦੁੱਧ ਉਹਦੇ ਖੋਏ ਲਈ ਕਿੰਨੇ ਦਾ ਦੁੱਧ ਲੈਂਦੇ ਹੋ ਤੁਸੀਂ?
ਉਹ ਤੱਤਾ ਉਹ ਤ- ਉਹ ਚ ਦੋ- ਡੋਲੂ ਡੋਲੂ ਡੋਲੂ।
ਡੋਲੂ, ਲੈ ਕਮਾਲ।
ਡੋਲੂ ਡੋਲੂ ਡੋਲੂ, ਉਹ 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 ਚ ਡੋਲੂ ਚ।
ਹੋਇਆ ਮਾਰ ਲਈ ਤਾਂ ਡੋਲੂ ਚ ਲੈ ਕੇ ਜਾਊਗਾ।
ਦ- ਦੋ ਲੀਟਰ।
ਦੋ ਉਹ ਡੋਲੂ ਡੋਲੂ ਉਹ ਡੋਲੂ।
ਆਹੋ, ਡੋਲੂ ਡੋਲੂ ਚ ਮੈਂ ਵੀ ਡੋਲੂ ਡੋਲੂ ਲਾਤਾ ਸੀ।
ਹਾਂ, ਡੋਲੂ ਡੋਲੂ, ਹਾਂ।
ਪਵਾਉਂਦੇ ਆ ਪਵਾਉਂਦੇ ਆ ਦਸ ਰੁਪਏ ਦਾ ਦੁੱਧ।
ਹਾਂ।
ਠੀਕ ਹੈ ਠੀਕ ਹੈ, ਕੋਈ ਨਹੀਂ।
ਆ, ਇੱਕ ਤੇ ਆਪਾਂ ਨੂੰ ਤਰੀਰ ਤਰੀਰ ਚਾਹੀਦਾ।
ਪਨੀਰ?
ਹਾਂ, ਪ- ਤਰੀਰ।
ਅੱਛਾ, ਚੱਕ ਦੁੱਧ।
ਹਾਂ, ਦੁੱਧ ਕ ਤੱਤਾ ਹੈ, ਉਹ ਤਾਂ ਤੰਦਾ ਤੰਦਾ ਪਿਆ ਤੰਦਾ ਹੈ।
ਯਾਰ ਕਮਾਲ ਦੀ ਗੱਲ ਆ, ਹੁਣ ਅਸੀਂ ਤੱਤਾ ਵੀ ਕਰਕੇ ਦੇਣਾ।
ਤੱਤਾ ਕਿੱਥੋਂ ਕਰਕੇ ਦਈਏ ਹੁਣ ਤੇ?
ਉਹ ਤੱਤਾ ਪੀ ਤੀਨਾ ਤੀਨਾ।
ਤੇ ਫਿਰ ਘਰ ਜਾ ਕੇ ਕਰੀ ਪੁੱਤਰ।
ਉਹ ਤਰੇ ਤੱਤਾ ਫਿਰ ਤ- ਪੀ ਤੀਨਾ ਹੂੰ ਹੂੰ ਹੁਣ ਪੀ ਤੀਨਾ।
ਤੱਤਾ ਨਹੀਂ ਹੋਣਾ।
ਲੈ ਬਾਈ, ਇੱਥੇ ਨਹੀਂ ਤੱਤਾ ਹੁੰਦਾ ਹੈਗਾ।
ਅੱਜ ਤਾਂ ਠੰਡਾ ਹੀ ਲਾਂਗੇ।
चाय वाले के पास करवा लो।
ਹਾਂ, ਚਾय ਵਾਲਾ ਨਾਲ ਕਿੱਥੇ ਜੇ ਚਾय ਵਾਲਾ ਅ- ਨਾਲ ਹੀ ਹੈ।
ਪਨੀਰ ਪਨੀਰ ਵੀ ਚਾਹੀਦਾ, ਪਨੀਰ ਪੰਜ ਤਨ ਅੰਨ ਇੱਕ ਦੋ ਤਿੰਨ ਚਾਰ ਪੰਜ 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 ਪਨੀਰ।
ਪੰਜ ਸੌ ਦਾ, ਪੰਜ ਸੌ ਦਾ।
ਪੰਜ
ਨਾ ਨਾ, ਪ- ਪੰਜ ਤਰੀਏ ਦਾ।
ਪੰਜ ਰੁਪਈਏ ਦਾ ਪਨੀਰ?
ਹਾਂ, ਉਹ ਵੀ ਤਾਣਾ ਲੂ- ਲੂਣ ਕਾਲਾ ਕਾਲਾ ਲੂਣ ਲਾ ਕੇ, ਲੂਣ ਲਾ ਕੇ ਕਾਲਾ ਇਕੱਠਾ ਲੂਣ ਲਾ ਕੇ।
ਕੀ ਕਰੋਗੇ? ਖਾ ਲੈ, ਇਕੱਠੇ ਹੀ ਖਾ ਜਾਏਗਾ। ਪੰਜ ਰੁਪਏ ਦਾ ਪਨੀਰ।
ਹਾਂ, ਇਕੱਠਾ ਇਕੱਠਾ ਹੀ ਤੇ ਤੱਤਾ ਕਰ ਲੈਣਾ।
ਤੂੰ ਯਾਰ ਮੇਰੀ ਗੱਲ ਸੁਣ, ਤੈਨੂੰ ਉਹੀ ਦੇ ਦੇਣਾ ਤੋੜ ਕੇ ਮਾੜਾ ਜਿਹਾ।
ਉਹ ਉਹ ਤੁਮ- ਆਹ ਤਾਂ ਆਪਾਂ ਪੈ ਪੈ ਪਰੀਏ ਪੈ ਪਰੀਏ ਦੇਣੇ ਨੇ ਆ, ਫਰੀ ਨਹੀਂ ਖਾਂਦਾ
ਪਕੌੜੇ ਤਾਂ ਨਹੀਂ ਕਰਨੇ ਕਿਤੇ ਉਹਦੇ?
ਨਾ, ਪਲੋਲੇ ਨਹੀਂ
ਕਿਤੇ ਘਰ ਜਾ ਕੇ ਭੋਰ ਲਿਆ ਉਹਦੇ ਚ ਕਹਦੇ ਪਨੀਰ ਵਾਲੇ ਪਕੌੜੇ।
ਨਾ। ਨਹੀਂ, ਉਹ ਚਮਚਾ ਨਹੀਂ, ਚਮਚੇ ਚਮਚੇ ਨਾਲ ਨੇ ਖਾਂਦੇ ਆ, ਜਿਹੜਾ ਜਿਹੜਾ ਚਮਚੇ ਨਾਲ ਖਾਂਦੇ ਆ।
ਤੂੰ ਮੇਰੀ ਗੱਲ ਸੁਣ, ਆ ਜਿਹੜਾ ਦੁੱਧ ਲਿਆ ਨਾ ਤੈਨੇ, ਇਹਨੂੰ ਘਰ ਜਾ ਕੇ ਉਬਾਲ ਲੈ। ਗੱਲ ਸੁਣ ਲੈ ਪਹਿਲਾਂ, ਇਹਨੂੰ ਘਰ ਜਾ ਕੇ ਉਬਾਲ ਲੈ, ਜਦੋਂ ਇਹ ਗਰਮ ਹੋ ਗਿਆ ਇਹਨੂੰ ਠੰਡਾ ਕਰ ਲਈ, ਇਹ ਤੇ ਮਲਾਈ ਆਊਗੀ, ਉਹਨੂੰ ਰਿੜਕ ਲਈ। ਸੁਣ ਲੈ ਗੱਲ ਪਹਿਲਾਂ, ਤੁਤਲਾ ਤੂੰ ਕੱਲ ਧਿਆਨ ਨਾਲ ਰਿੜਕ ਲਈ।
ਤੂੰ ਤੋਲਾ, ਤੂੰ ਤੋਲ, ਤੂੰ ਦੋ ਤੋਲਾ, ਤੂੰ ਮੈਨੂੰ ਤੁਤਲਾ ਕੀ ਮੈਂ ਕਹਿੰਦਾ, ਤੂੰ ਤੋਲਾ।
ਉਹ ਰਿੜਕ ਸੁਣ ਪਹਿਲਾਂ, ਪਹਿਲਾਂ ਗੱਲ ਤਾਂ ਸੁਣ ਲੈ ਪਹਿਲਾਂ। ਅੱਛਾ ਅੱਛਾ, ਪਹਿਲਾਂ ਗੱਲ ਤਾਂ ਸੁਣ ਲੈ। ਉਹ ਮਲਾਈ ਹੈ ਜਿਹੜੀ, ਉਹਨੂੰ ਰਿੜਕ ਉਹ ਕਰ ਲਈ, ਮਧਾਣੀ ਮਾਰ ਲਈ, ਉਹ ਚ ਮੱਖਣ ਬਣ ਜੂ। ਉਹ ਜਿਹੜੀ ਮਲਾਈ ਆਊਗੀ, ਉਹ ਮਲਾਈ ਦੇ ਮਗਰੋਂ ਉਹਨੂੰ ਘਿਓ ਬਣਾ ਲਈ। ਉਹ ਜਿਹੜੀ ਪਿੱਛੇ ਛਿੱਦੀ ਨਿਕਲੂਗੀ, ਉਹ ਉਹਨੂੰ ਛਾਣ ਲਈ, ਇੰਨਾ ਕੁ ਪਨੀਰ ਤਾਂ ਉਹ ਚੋਂ ਨਿਕਲਿਆ ਉਹ ਤੇਰਾ।
ਉਹ ਤੂੰ ਤਾਂ ਤੋਲਾ ਪੂਰੇ ਪਿਆ, ਆਪਾਂ ਪਲਿੱਜ ਤੇ ਪਿਆ, ਆਪਾਂ ਲੈ ਲੈਣਾ ਪਨੀਰ ਆਪਾਂ ਨਾ ਅੰਨੀ ਮੈਂ ਧੋਣੀ।
ਨਾ ਯਾਰ, ਲੈ ਯਾਰ, ਨਾਲੇ ਤੈਨੂੰ ਦੇਖ ਦੱਸਾਂ, ਦੁੱਧ 'ਚ ਘਿਓ ਦੇਤਾ, ਨਾਲੇ ਤੈਨੂੰ ਲੱਸੀ ਦੇਤੀ, ਸਾਰਾ ਕੁਝ ਤਾਂ ਦੇਤਾ ਤੈਨੂੰ।
ਉਹ ਤਲੀ ਤਲੀ ਕਾ ਮੰਦੀ ਆ, ਤਲੀ ਮੰਗੀ ਆ।
ਤਰੀ।
ਓਹੋ, ਤਲੀ ਤਲੀ ਜਲਦੀ ਤਲੀ, ਉਹ ਜਿੱਤ ਤਮ ਤਮਤਾ ਪਾ ਤੇ ਚਾਹੀਦਾ ਲੋਤੀ ਨਾਲ, ਲੋਤੀ ਨਾਲ, ਲੋਤੀ ਨਾਲ ਤਲੀ।
ਤਰੀ ਕਾਦੀ? ਚੱਲ
ਪਨੀਰ।
ਚਮਚਾ ਖੀਰ ਖੀਰ
ਓਹੋ, ਰੋਟੀ ਨਾਲ ਨਹੀਂ, ਤਾਈ ਦੀ ਤਲੀ, ਦਹੀਂ ਤੇ ਤਲੀਨ ਤਈ ਤਲੀ
ਕਰੀਮ।
ਦਹੀਂ, ਦਹੀਂ ਭਾਲਦਾ।
ਦਹੀਂ। ਹਾਂ, ਦ- ਦਹੀਂ ਦਹੀਂ ਦਲਈ ਦਲਈ
ਕਿੰਨੇ ਦੀ?
ਆ ਤੰਦਰਾਂ ਤੰਦਰਾਂ ਦੀ ਤਨ ਤਨ ਤੰਦਰਾਂ ਤੰਦਰਾਂ ਤੰਦਰਾਂ
ਪਨੀਰ ਤੂੰ ਪੰਜ ਰੁਪਏ ਦਾ ਮੰਗ ਲਿਆ।
ਪੱਚੀ ਰੁਪਏ ਦਾ।
ਅ, ਤੰ- ਤੰਦਰਾਂ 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 ਪਤ ਪੰਦੀ ਵੀਹ ਤੀਹ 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 ਲੈ ਪਲੇ ਨੇ ਮੇਰੇ ਕੋਲ, ਤੀਹ ਪਲੇ ਨੇ, ਤੀਹ ਪਲੇ ਨੇ।
ਪਨੀਰ ਤੂੰ ਪੰਜ ਰੁਪਏ ਦਾ ਮੰਗਿਆ। ਦਸ ਦਾ ਤੇਰਾ ਦੁੱਧ ਹੋ ਗਿਆ,
ਤੀਹ ਰੁਪਏ ਨੇ, ਵੀਹ ਰੁਪਏ ਦੀ ਦਹੀਂ ਮੰਗਦਾ।
ਪੰਜ ਰੁਪਏ ਦਾ ਪਨੀਰ।
ਹਾਂ, ਪੰਦਰਾਂ ਤੰ- ਤੰਦਰਾਂ ਦੀ ਤਈ ਤਈ ਦੇ ਦਿਓ, ਤਈ ਪੰਦਰਾਂ ਦੀ ਤਈ।
ਪੰਜ ਰੁਪਏ ਦਾ ਪਨੀਰ।
ਯਾਰ ਤੇਰੇ ਨਾਲ ਤੂੰ ਹੈ ਹੀ ਤੁਤਲਾ, ਸਾਨੂੰ ਤੇਰੇ ਤੇ ਹ- ਹਮਦਰਦੀ ਜੀ ਆ। ਵੈਸੇ ਤੈਨੂੰ ਦੱਸਾਂ ਮੈਂ, ਇਹੋ ਜਿਹਾ ਕੰਮ ਅਸੀਂ ਕਰਦੇ ਨਹੀਂ।
ਨ- ਨ- ਉਹ ਤਲੇ ਪੈ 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 ਤੇ ਪਲੈਸੇ ਤੇ ਤਲੇ ਨੇ।
ਪੈਕ ਕਰਕੇ ਘਰੇ ਲੈ ਕੇ ਜਾਣਾ ਕਹਿੰਦਾ,
ਇੰਨਾ ਕੁ।
ਹਾਂ,
ਲਫਾਫੇ ਦੀ ਪਾ ਦੇ ਵੀਰੇ।
ਤੂੰ ਪੰਜ ਰੁਪਏ ਵੀ ਰਹਿਣ ਦੇ ਦੇ।
ਤਲੇ ਤੇ ਪੈ ਤੇ ਐ ਤੂੰ ਤੂੰ ਖਾ ਤੂੰ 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 ਤੇ ਆ।
ਤੂੰ ਨਹੀਂ ਪਾਇਆ ਤੇ ਮੈਨੂੰ ਯਾਰ ਤੇਰੇ ਲੱਛਣ ਠੀਕ ਨਹੀਂ ਲੱਗਦੇ।
ਪਲੀ ਪਨੀਰ ਖਾ ਕੇ ਦਹੀਂ ਦਹੀਂ ਰੋਟੀ ਨਾਲ ਚਲੇ।
ਨਹੀਂ, ਦਹੀਂ ਹੈ ਨਹੀਂ ਅਜੇ।
ਉਹ ਲੋਤੀ ਖਾਣੀ ਹੈ ਲੋਤੀ।
ਤੂੰ ਆ ਪਨੀਰ ਖਾ ਲਾ, ਤੂੰ ਇਹਦੇ ਨਾਲ ਰੱਜ ਜਾਏਗਾ।
ਲੋਤੀ ਆ ਦ- ਦਹੀਂ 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 ਹਾਂ।
ਦਹੀਂ ਵੀ ਦੇ ਦੇ ਵੀਰੇ, ਚੱਲ।
ਤੀ ਤੀ ਤੀ
ਲੈ ਦੇ ਪੈਸੇ, ਤੀਹ ਰੁਪਏ ਦਿਖਾ।
ਤੈ ਨਹੀਂ।
ਮੈਨੂੰ ਤਾਂ ਸਾਲਾ ਸਿੱਧਰਾ ਲੱਗਦਾ ਇਹ ਤੁਤਲਾ ਕਾਹਨੂੰ ਆ ਇਹ?
ਉਹ ਤੈ ਨਹੀਂ ਮੁੱਤ ਕੱਲ ਪੁੱਤ ਆਇਆ ਕੱਲੂ ਕੱਲੂ ਦੇ ਦੂੰ ਕੱਲੂ।
ਉਹ ਜਾਣ ਦੇ ਤੂੰ ਭਰਾਵਾ।
ਅਹ ਮੈਂ ਕੱਲੂ ਦੇ ਦੂੰ ਮੈਂ।
ਦੇ ਤੂੰ ਤੁਤਲਾ ਬੰਦਾ, ਰੱਬ ਦਾ ਮਾਰਿਆ, ਸਾਨੂੰ ਤੇਰੇ ਤੇ ਤਰਸ ਆ। ਅੱਲਾ ਤੂੰ ਖਾ ਖਾ ਲੈ, ਖਾ ਲਾ।
ਅ, ਤਲੇ ਤਲੇ ਤਾਉ ਤੇ ਪੱਟ ਪੱਟ ਦਾ ਦੇ ਪੱਟ ਪੱਟ।
ਖਾ ਲੈ। ਤੇਰੇ ਨਹੀਂ ਅਸੀਂ ਦਿੰਦੇ, ਇਹ ਤਾਂ ਆ ਵੀ ਅੰਦਰ ਰੱਖਣ ਲੱਗਿਆ।
ਉਹ ਅ, ਮੈਂ
ਪੈਸੇ ਲਿਆ, ਪੈਸੇ।
ਉਧਾਰ ਨਹੀਂ ਦਿੰਦੇ ਬਈ ਅਸੀਂ।
ਕੱਲੂ ਕੱਲੂ।
ਇਹ ਵੀ ਤਲ ਨੂੰ, ਤਲ ਨੂੰ ਕਈ ਵਾਰ ਤਲ ਨੂੰ।
ਹੋ ਹੋ।
ਕੱਲ ਨੂੰ, ਕੱਲ ਨੂੰ।
ਤਲ ਨੂੰ।
ਉਹ ਅੱਜ ਅੱਜ ਤਾਣਾ ਪੁੱਕ ਪੁੱਤ ਲੱਦਿਆ ਅੱਜ ਤਾਂ ਅੱਜ ਤਾਂ ਅੱਜ ਤਾਂ ਹੁਣ।
ਤੂੰ ਖਾ ਲੈ, ਤੂੰ ਖਾ ਲੈ ਤੂੰ। ਨਾ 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 ਬਈ, ਪੈਸੇ ਲਿਆ ਪਹਿਲਾਂ, ਤੇਰੇ ਕੋਲ ਹੈ ਨਹੀਂ ਯਾਰ।
ਓਹੋ ਤਲੋਂ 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 ਤੇ ਤਲਾ ਲੈਣਾ।
ਹੁਣ ਫੋਨ ਫੋਨ ਕਰ ਫਿਰ, ਕਿਹਨੂੰ ਕਰਦਾ ਫੋਨ?
ਉਹ ਤੋਂ ਤੇ ਤੋਂ ਤਲਾਉਣਾ।
ਲਾ ਫੋਨ ਫਿਰ।
ਤੋਂ ਤੋਂ ਨਹੀਂ ਹੈ ਤੈ ਨਾ ਹੈ ਨਹੀਂ।
ਫੋਨ ਹੈ ਨਹੀਂ।
ਨਾ ਨਾ ਨਾ।
ਫੋਨ ਵੀ ਦਿਓ ਇਹਨੂੰ।
ਤੋਣ ਤੋਣ ਦੇ ਤੋਣ।
ਨੰਬਰ ਨੰਬਰ ਯਾਦ ਹੈ?
ਹਾਂ ਤਨਾ ਤਾਂ।
ਸਹੁੰ ਖਾ।
ਹਾਂ ਤਨਾ ਦਾ ਪੂਰਾ ਤਨਾ ਦਾ ਤਨਾ ਦਾ ਹੈ ਨਾ।
ਲਾ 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 ਨੰਬਰ ਲਾ।
ਹਾਂ। ਉਹ ਟੈਪਲ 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 ਦਾ ਟੈਪਲ ਦਾ ਟੈਪਲ ਟੈਪਲ ਹੈ ਟੈਪਲ ਹੈ ਟੈਪਲ।
ਆ ਟੈਪਲ ਟੈਪਲ।
ਆ ਨੋ ਤੋਣਾ ਤੋਣਾ। ਤੋਣਾ।
ਉਹ ਤੂੰ ਫੋਨ ਫੋਨ ਲਾ ਲਾ ਭਾਈ, ਸਾਡੇ ਗਾਹਕ ਨੇ ਅਸੀਂ ਹੋਰ ਕੰਮ ਵੀ ਕਰਨਾ।
ਹਾਂ ਤੋਣਾ ਅੱਦਾ। ਹਾਂ ਚੱਲੋ ਚੱਲੋ। ਆ, ਮੈਂ ਅ, ਦਹੀਂ ਦੁੱਧ ਦਹੀਂ ਦੁੱਧ ਪਨੀਰ ਲੈ ਲਿਆ ਸੀ। ਪੈ- ਪੈਸੇ ਪਾ ਦੋ ਪੈਸੇ ਪੈਸੇ ਤਲਾਸੇ ਪੈਸੇ ਪੈਸੇ। ਹਾਂ ਨਾ ਨਾ ਤਲਾਸੇ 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 ਪਾਓ। ਆ ਆ ਪ- ਅ, ਫੋਨ ਵਾਲੇ ਢਾਈ ਨਾਲ ਗੱਲ ਕਰ ਲੋ ਕਿੰਨੇ ਪੈਸੇ ਨੇ। ਹਾਂ ਹੋਰ ਚੀਜ਼ਾਂ ਚੀਜ਼ਾਂ ਵੀ ਲੈਣੀਆਂ ਨੇ ਮੈਂ ਹੋਰ ਚੀਜ਼ਾਂ ਵੀ ਲੈਣੀਆਂ ਨੇ ਉਹਦੇ ਵੀ ਪੈਸੇ ਪਾ ਦਿਓ ਭਾਈ ਨੂੰ। ਲੈ ਪਾ ਤਾਈ ਨਾਲ ਤਾਂ ਇਹ ਗੱਲ ਤਾਈ ਨਾਲ ਕਰ ਲੋ। ਤਾਈ ਆ ਗੱਲ ਤਾਈ ਕਰ ਲੋ ਕਰੋ।
ਹੈਲੋ, ਹਾਂਜੀ ਬਾਈ ਜੀ।
ਇਹਨੇ ਵੀਰ ਨੇ ਦਸਾਂ ਦਾ ਦੁੱਧ ਲੈ ਲਿਆ ਜੀ, ਪੰਜਾਂ ਦਾ ਪਨੀਰ ਤੇ ਪੰਦਰਾਂ ਦੀ ਦਹੀਂ, ਤੀਹ ਰੁਪਏ ਦਾ ਇਹਨੇ ਕਰ ਲਿਆ। ਅਜੇ ਕਹਿੰਦਾ ਹੋਰ ਲੈਣੇ ਨੇ। ਮੈਂ ਤੁਹਾਨੂੰ ਫੋਟੋ ਭੇਜਦਾ ਉਹਦੀ ਬਾਰਕੋਡ ਦੀ, ਠੀਕ ਹੈ? ਜਿੰਨੇ ਬਣੇ ਫਿਰ ਤੁਸੀਂ ਉਹ ਤੇ ਪਾ ਦਿਓ ਪੈਸੇ। ਚੀਜ਼ ਦੇ ਦਾਂ ਇਹਨੂੰ? ਠੀਕ ਹੈ, ਦੇ ਦਿੰਦੇ ਆ, ਦੇ ਦਿੰਦੇ ਆ।
ਹੋ, ਤੁੱਤਰੇ ਵੀ ਚਾਹੀ, ਤੁੱਤਰੇ ਤੁ- ਤੁੱਤਰੇ।
ਤੂੰ ਤੋਤੇ ਦੇ ਦਿੰਦੇ ਆ। ਤੂੰ ਲੈ ਲੈਣੇ ਹੋਰ।
ਤੁੱਤਲੇ ਤੁੱਤਲੇ।
ਉਹ ਤੁਤਲਾ ਤੂੰ ਹੈਗਾ ਤਾਂ ਹੈ।
ਉਹ ਤਾ ਤਾਣਿਆ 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 ਵਾਲਾ।
ਹੈ ਆਪ ਦਾ ਤੁਤਲਾ ਹਜੇ ਹੋਰ ਤੁਤਲੇ ਮੰਗਦਾ।
ਓਹੋ।
ਕਿੰਨੇ ਤੁਤਲੇ ਚਾਹੀਦੇ ਤੈਨੂੰ?
ਤਾ ਤਾਣਿਆ ਤੁਤਲਾ।
ਕੁਰਕੁਰਾ ਕਹਿ ਰਿਹਾ, ਕੁਰਕੁਰਾ।
ਕੁਰ ਤੁਤਲਾ ਤੁਤਲਾ।
ਅੱਛਾ, ਕੁਰਕਰਾ।
ਹਾਂ, ਤੁਤਲਾ।
ਕੁਰਕਰਾ ਜਾ ਉੱਥੇ ਜਾ ਕੇ ਲਿਆਓ ਪਿਆ ਉਹਦੇ। ਲੈ ਮੈਂ ਲੈ ਕੇ ਦੇਣਾ, ਖੜ ਜਾ, ਮੈਂ ਲੈ ਕੇ ਦੇਣਾ।
ਤੁਤਲਾ।
ਆ ਲੈ।
ਹਾਂ, ਤੁਤਲਾ।
ਤੁਤਲਾ।
ਅੱਛਾ, ਮਿੱਟੀ ਮਿੱਟੀ ਤਾਂ ਨਹੀਂ?
ਮਿ- ਮਿੱਟੀ
ਅੱਛਾ, ਮਿੱਟੀ ਤਾਂ ਨਹੀਂ? ਓਹੋ, ਮਿੱਟੀ ਮਿੱਟੀ।
ਮਿੱਟੀ ਨਹੀਂ ਹੈਗੀ, ਬੰਦਾ ਪੈਕਟ ਯਾਰ ਉੱਤੇ ਲੱਗੀ ਹੈ। ਅੱਲਾ ਮਾੜੀ, ਉਹ ਤਾਂ ਹੈ ਨਾ, ਕਈ ਵਾਰੀ ਦੁਕਾਨਾਂ ਖੁੱਲੀਆਂ ਨੇ, ਮਾੜਾ ਮੋਟਾ ਪੈ ਜਾਂਦਾ ਘੱਟਾ ਉੱਤੇ।
ਓ ਅੱਛਾ, ਵਿੱਤ ਮਿੱਟੀ।
ਵਿੱਚ ਵਿੱਚ ਐਨ ਮੈਂ ਕਿਹੜਾ ਖੋਲਿਆ ਇਹ?
ਓਹੋ, ਮਿੱਟੀ ਮਿੱਟੀ।
ਮਿਰਚ ਕਹਿ ਰਿਹਾ, ਮਿਰਚ।
ਮਿੱਤ ਮਿੱਤ।
ਮਿਰਚ ਵਧੀਆ ਪੂਰੀ।
ਉਹ ਤੱਤ ਤੱਤ ਤਾਈ ਹੈ, ਤੱਤ ਤੱਤ, ਮੈਂ ਮਿੱਤ ਮਿੱਟੀ ਮਿੱਟੀ।
ਘੱਟ ਮਿਰਚ ਵਾਲਾ ਮੰਗਦਾ।
ਘੱਟ ਮਿਰਚ ਵਾਲਾ।
ਹਾਂ, ਤੱਤ ਮਿੱਤ ਮਿੱਤ ਦੇ ਦੇ।
ਤੂੰ ਐਂ ਕਰੀ, ਇਹਨੂੰ ਪਾਣੀ ਚ ਧੋ ਧੋ ਕੇ ਖਾ ਲਈ।
ਉਹ ਤੱਤ ਦੁੱਧ ਤੁੱਤਨਾ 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 ਤਾ
ਤੂੰ ਉਹ ਪਹਿਲਾਂ ਪਾਣੀ ਚ ਧੋ ਲਿਆ ਕਰੀ, ਫਿਰ ਖਾ ਲਿਆ ਕਰੀ, ਫਿਰ ਦੁੱਧ ਤੇ ਕੁੱਟ ਮਾਰ।
ਉਹ ਤੁ- ਤੁੱਤਨਾ ਦਾਊਂਗਾ, ਤੁੱਤਨਾ ਤੁੱਤਨਾ ਤਾਣਾ ਤੁੱਤਨਾ ਤੁੱਤਨਾ ਦਾਊਂ।
ਕੁਰਕੁਰਾ ਦੁੱਧ ਨਾਲ ਨਹੀਂ ਖਾਈਦਾ ਹੁੰਦਾ।
ਉਹ ਤੰਦਾ ਦੇ ਦੇ ਤੰਦਾ।
ਇਹ ਇਹਦੇ ਨਾਲ ਕੋਕ ਨਾਲ। ਕੀ ਦੇਦਾ ਤੈਨੂੰ ਮੈਂ?
ਤੰਦਾ।
ਠੰਡਾ।
ਉਹ ਤਾਂ ਤੰਦਾ ਤੰਦਾ।
ਠ- ਠੰਡਾ।
ਤੰਦਾ ਤੰਦਾ, ਤੁੱਤੇ ਨਾ ਤੰਦਾ, ਤੁੱਤੇ ਨਾ ਤੰਦਾ।
ਠੰਡਾ ਠੰਡਾ।
ਠੰਡਾ ਕਿਹੜਾ ਲਏਗਾ?
ਹਾਂ, ਠੰਡਾ। ਠੰਡਾ।
ਅੱਛਾ, ਬੋਲ ਕੇ ਦੱਸ ਕਿਹੜਾ ਲਏਗਾ?
ਤਾਲੇ ਤਾਲੇ ਲੰਗਾ ਤਾਲਾ। ਤਾਲੇ ਉਹ ਤਾਲੇ ਤਾਲੇ ਨਾਲ ਦਾ।
ਤਾਏ ਨਾਲ ਦਾ? ਤੇਰੇ ਤੇਰੇ ਤਾਏ ਦਾ ਕਿਹੜਾ ਰੰਗ ਹੈ?
ਅਰੇ ਨਾਲ।
ਤਾਲੇ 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 ਲੰਗ ਦਾ।
ਤਾਲੇ ਦਾ ਤੇਰੇ ਤਾਏ ਨਾਲ ਦਾ?
ਓਹੋ, ਤਾਲਾ ਤਾਲਾ।
ਤਾਲਾ ਕਾਲਾ, ਅੱਛਾ ਕਾਲਾ।
ਤਾ ਤਾਲਾ ਤਾਲਾ। ਹਾਂ।
ਕਾਲੇ ਵੀ ਕਈ ਨੇ, ਥਮਸ ਅਪ ਹੈ, ਲਿਮਕਾ ਹੈ, ਉਹ ਹੈ ਆਪਣਾ ਕੋਕ ਹੈ, ਪੈਪਸੀ ਆ, ਦੱਸ।
ਅਹ, ਤੈਤੀ ਤੈਤੀ।
ਜੈਤੀ।
ਹਾਂ, ਤੈਤੀ।
ਪੈਪਸੀ ਮੰਗਦਾ ਬਾਈ, ਪੈਪਸੀ।
ਤੈਤੀ, ਹਾਂ।
ਪੈਪਸੀ ਮੰਗਦਾ।
ਤੈਤੀ।
ਦੇ ਦਿੰਦੇ ਆ ਵੀਰੇ, ਦੇ ਦਿੰਦੇ ਆ, ਚੱਕ।
ਤੈਤੀ ਇੱਕ ਤੈਤੀ ਤੋਂ ਤੋਂ ਤੈਤੀ ਤੋਂ ਤੋਂ ਤੈਤੀ ਤੋਂ।
ਕੀ ਧੋਣਾ?
ਓਹੋ, ਤੈਤੀ ਤੋਂ ਤੋਂ ਤੈਤੀ ਤੋਂ।
ਛੇਤੀ ਤੋਂ।
ਕੀ ਧੋਣਾ ਬਾਈ? ਇੱਥੇ ਮੇਰੀ ਗੱਲ ਸੁਣ, ਦੁੱਧ, ਦਹੀਂ, ਕਰੀਮ, ਇਹ ਜਿਹੀਆਂ ਚੀਜ਼ਾਂ ਮਿਲਦੀਆਂ, ਧੋਣ ਧੋਣ ਵਾਲਾ ਕੰਮ ਨਹੀਂ।
ਉਹ ਤਈ।
ਦਹੀਂ ਦੁੱਧ ਤੇਤੀ ਤੋਂ।
ਛੇਤੀ ਤੋਂ।
ਤੇਤੀ ਦਹੀਂ ਦੁੱਧ।
ਦੇਸੀ ਘਿਓ, ਦੇਸੀ ਘਿਓ,
ਹਾਂ, ਦੇਤੀ ਤੋਂ, ਦੇਤੀ ਤੋਂ, ਦੇਤੀ ਤੋਂ।
ਦੇਸੀ ਘਿਓ।
ਹਾਂ, ਦੇਤੀ ਤੋਂ।
ਦੇਸੀ ਘਿਓ ਕਿੰਨੇ ਦਾ ਬਾਈ?
ਤੱਤਾ ਤੱਤਾ ਪਾ ਦੇ ਕਿੰਨੇ ਕਾ।
ਤੱਤਾ ਨਹੀਂ ਵੀਰੇ, ਉਹ ਤਾਂ ਤੱਤਾ ਠੰਡਾ ਨਹੀਂ ਤਾਂ ਹੀ ਦੇਈਦਾ।
ਉਹ ਤੱਤਾ ਤੱਤਾ ਤਲ ਤਲ ਲਤਫਾ ਥਲਾਫੇ ਚ ਤੱਥਾ ਪਾ ਦੇ।
ਵੀਹ ਰੁਪਏ।
ਥਲਾਫੇ ਚ ਤੱਥਾ ਪਾ ਦੇ, ਇਹ ਥਲਾਲੇ ਤੇ ਤੱਥਾ ਪਾ ਦੇ।
ਯਾਰ ਇਹਦੇ ਚ ਕੀ ਪਾਣਾ ਹੈ?
ਤੇਤੀ ਤੋਂ ਤੱਥਾ ਪਾ ਦੇ।
ਦੇਸੀ ਦੇਸੀ ਘਿਓ ਲੈਣਾ ਤੂੰ?
ਹਾਂ।
ਕਿੰਨੇ ਦਾ ਲੈਣਾ, ਕਿੰਨਾ ਲੈਣਾ ਇਹਦਾ?
ਤੱਥਾ ਤੱਥਾ।
ਉਹ ਕਿੰਨਾ ਲੈਣਾ, ਇਕੱਠੇ ਹੀ ਪਾਵਾਂਗੇ, ਖਿਲਾਰ ਕੇ ਥੋੜੀ ਪਾਵਾਂਗੇ ਤੈਨੂੰ।
ਆ ਤਾਈਆ।
ਬਾਈ ਯਾਰ ਕੀ ਕਰੀ ਜਾਂਦਾ ਇਹ? ਕਦੇ ਤਾਇਆ ਮੰਗਣ ਲਾਇਆ, ਹੁਣ ਤਾਈਆ ਮੰਗਣ ਲੱਗ ਗਿਆ। ਤੇਰੀ ਤਾਈ ਕਿੱਥੋਂ ਲਈ ਅਸੀਂ?
ਉਹ ਤਾਈ ਨੀ, ਤਾਈਆ।
ਲੈ ਤਾਈ ਨਹੀਂ ਤਾਈਆ, ਜਿਵੇਂ ਉਹਦਾ ਗੱਲ ਹੋ ਗਈ, ਭਾਈ ਨਹੀਂ ਭਾਈਆ।
ਹਾਂ।
ਕੀ ਹੁਣ?
ਤਾਈਆ ਤਾਈਆ ਤਾਈਆ, ਇਹ ਤਾਈਆ ਤਾਈਆ, ਇਹ ਤਾਈਆ ਤਾਈਆ।
ਪਾਈਆ ਪਾਈਆ।
ਆ ਤਾਈਆ ਤਾਈਆ, ਹਾਂ ਤਾਈਆ।
ਪਾਈਆ।
ਪਾਈਆ ਦੇਸੀ ਘਿਓ ਆਇਆ ਪਾਈਆ।
ਤੂੰ ਹਾਂ ਤਾਈਆ ਤੂੰ।
ਪਾਈਆ ਕਿੰਨੇ ਕਿੰਨੇ ਦਾ ਵੀਰੇ?
ਇੱਕ ਸੌ ਨੱਬੇ ਰੁਪਏ ਦਾ।
ਇੱਕ ਸੌ ਨੱਬੇ ਰੁਪਏ ਦਾ।
ਤਾਂ ਤੱਤਲੇ ਤੱਤਲੇ ਨਹੀਂ, ਤੱਤਲੇ ਨਹੀਂ, ਤੱਤਲੇ ਨਹੀਂ, ਹਾਂ ਤੱਤਲੇ।
ਤਤਲੇ ਨਹੀਂ ਪਾ ਦਈਏ ਫਿਰ।
ਤੱਤਾ ਹੀ ਗੱਲ ਲੈ, ਤੱਤਾ ਹੀ ਗੱਲ ਲੈਣਾ ਮੈਂ ਤਾਂ। ਕੱਥਾ ਤੱਤਾ ਖਾ ਲੈਣਾ ਮੈਂ ਤਾਂ, ਤੱਤਾ ਖਾ ਲੈਣਾ ਐ ਦਾ ਦੇ ਦੋਲੇ ਦੋਲੇ ਤੱਤਾ ਦੋਲੇ ਦੋਲੇ ਤੱਤਾ ਤੱਤਾ ਹੀ ਗੱਲ ਨਾ ਤਈ ਤਈ ਦੁੱਤ ਘਿਓ ਤੱਤਾ।
ਸਾਰਾ ਇਕੱਠਾ ਖਾ ਲੇਗਾ?
ਤੱਤਾ ਖਾ ਲੈਣਾ, ਤੱਤਾ ਖਾ ਲੈਣਾ ਤੱਤ ਤਕਲੋਤ।
ਲੋਕ ਵੀਰੇ ਘੜੀ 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 ਉਹ ਦੇਖੀ ਉਹ
ਇਹਦਾ ਸਮਾਨ ਲੈ ਲਿਆ ਹੁਣ ਕਿੰਨੇ ਦਾ?
ਨਾ, ਉਹ ਉਹ ਨਹੀਂ ਤਲੋਤ ਤੁੱਤ ਤਲੋਤ ਤਲੋਲ।
ਕਲੋਕ ਘੜੀ ਜਿਹਦੇ ਟਾਈਮ ਤੇ ਕਿਤੇ ਸੂਈ ਐ ਘੁੰਮਦੀ।
ਨਾ ਤਲੋਤ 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 ਤੂੰ ਤਲੋਤ।
ਰੋਟ ਰੋਟ
ਅਖਰੋਟ ਅਖਰੋਟ।
ਹਾਂ ਤਲੋਤ ਤਲੋ- ਤੂੰ ਤੂੰ ਤੁੱਤਲਾ ਨਹੀਂ, ਤੂੰ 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 ਤਲਾਤ ਨਹੀਂ, ਤੂੰ ਤਲਾਤ ਨਹੀਂ ਹੈਗਾ।
ਉਹ ਤੂੰ ਉਹ ਤੂੰ ਜਾਰ ਦੇ ਅੱਲਾ ਅੱਲਾ ਅੱਲਾ।
ਤੇਰਾ ਤਲਾਤ ਨਹੀਂ ਤਲ ਤਲਾਈ ਦਾ ਤਲੋਤ ਆ ਤੇਰਾ, ਤਲਾ- ਤਲਾਕ ਨਹੀਂ ਹੈਗਾ।
ਰੋਟ ਰੋਟ।
ਆ ਕਿੰਨੇ ਆ ਪਾਈਏ ਨੇ ਇਹ?
ਅੱਧਾ ਕਿਲੋ ਆ, ਅੱਧਾ ਕਿਲੋ ਬਈ।
ਤਲਾਤ ਹੈ ਤੱਲਾ ਤਲਣਾ।
ਅੱਧਾ ਕਿਲੋ
ਤੱਲਾ ਤਾਲੂ ਤੱਲਾ ਤੱਲਾ।
ਕੱਲਾ ਕੀ ਕੁਝ ਖਾ ਲੇਗਾ? ਮੈਨੂੰ ਤਾਂ ਤੇਰੀ ਨਹੀਂ ਸਮਝ ਲੱਗਦੀ।
ਤੱਲਾ ਤੱਲਾ।
ਇਕੱਠੇ ਇੱਕ ਵਾਰੀ ਚ ਖਾ ਜਾਏਗਾ ਇਹ?
ਹਾਂ ਤੱਲਾ ਖਾ ਲੈ, ਤੱਲਾ ਖਾ ਲੈ, ਤੱਲਾ ਖਾ ਲੈਣਾ ਤੱਲਾ।
ਚੰਗੀ ਗੱਲ ਆ, ਖਾ ਲੈ ਖਾ ਲੈ।
ਹਾਂ।
ਇਹ ਕਿੰਨੇ ਦੇ ਨੇ? ਚਾਰ ਸੌ ਦੇ ਨੇ।
ਤੱਤਲੇ ਨਹੀਂ, ਤੱਤਲੇ ਨਹੀਂ, ਪਤਾ ਬੱਦੂ ਬੱਦੂ ਤੈ ਤਾਂ ਬੱਦੂ।
ਪਹਿਲਾਂ ਪੈਸੇ ਪਾ ਲਏ।
ਪੈਸੇ ਪਵਾ ਲਈਏ, ਮੈਨੂੰ ਸਿੱਧਾ ਲੱਗਦਾ ਇਹ।
ਤੈ ਤਾਂ ਤਾਦੂ ਉਹ ਤੋ ਤੋ ਤੇ ਤਾਂ ਤਾਂ ਤਲਾਈਆ।
ਉਹ ਗਾਂ ਵੀ ਤੇਰੇ ਨਾਲ ਦੀ ਨੇ।
ਉਹ ਤੈਨੂੰ ਤੇ ਦੂ ਤੇ ਦੂ ਤੇ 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 ਦੂ ਇੱਥੇ ਤੇ ਤੂੰ ਤੇ ਦੂ।
ਚੱਲ ਠੀਕ ਹੈ, ਠੀਕ ਹੈ।